ਇੱਕਦਮ ਬਿਜਲੀ ਪਈ ਆ ਤੇ ਉਸ ਟਾਈਮ ਕਮਰੇ ਵੀ ਡਿੱਗ ਪਏ ਤੇ ਨਾਲ ਕੰਧਾਂ ਪਾੜ ਗਈਆਂ ਸਾਡੀਆਂ।
ਜੀ।
ਤੇ ਚੋਂਦੇ ਬਹੁਤ ਸੀਗੇ ਤੇ ਅਸੀਂ ਇਸ ਕਮਰੇ ਤੋਂ ਇੱਕ ਬਾਲਾ ਟੁੱਟਾ ਜਦੋਂ, ਤੇ ਉਸ ਵੇਲੇ ਅਸੀਂ ਕਮਰੇ ਚੋਂ ਵੀ ਨਿਕਲ ਕੇ ਫਿਰ ਬਾਹਰ ਰਹਿਣ ਲੱਗੇ, ਦੂਜੇ ਕਮਰੇ 'ਚ ਚਲ ਗਏ ਸੀ ਲਾਗੇ ਕਿਸੇ ਦੇ।
ਜੀ।
ਇਹ ਅੱਜ ਦੀ ਵੀਹ ਦਿਨ ਹੋ ਚੱਲਿਆ ਜੀ, ਬਰਸਾਤਾਂ ਬਹੁਤ ਜ਼ਿਆਦੀਆਂ ਪੈਂਦੀਆਂ ਸੀ।
ਕਿਉਂ ਅਸੀਂ ਬਹੁਤ ਚਿਰ ਤੋਂ ਹੀ ਇਹਦੇ ਵਿੱਚ ਗੁਜ਼ਾਰਾ ਕਰਦੇ ਰਹੇ ਘਰ ਦੇ ਵਿੱਚ ਇਹ।
ਅੱਛਾ ਜੀ।
ਤੇ ਬੜਾ ਬੜੀ ਮੁਸ਼ਕਲ ਦੇ ਨਾਲ ਰਹਿ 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 ਕੇ ਅਸੀਂ ਇਹਨਾਂ ਨੂੰ ਮੈਂ ਬੱਚਿਆਂ ਨੂੰ ਪਾਲਿਆ ਵੀ ਹੈ।
ਜੀ।
ਤੇ ਪਰ ਕੋਈ ਭੈਣ ਭਰਾ ਬਾਂਹ ਨਹੀਂ ਫੜਦਾ ਹੁੰਦਾ।
ਅੱਛਾ ਜੀ।
ਕਦੀ ਭੁੱਖੇ ਵੀ ਰਹਿ ਲੈਣਾ, ਕਦੀ ਅਸੀਂ ਖਾ ਕੇ ਵੀ ਸੌਣਾ, ਕਦੀ ਨਹੀਂ ਵੀ ਖਾ ਕੇ ਸੌਂਦੇ ਹੁੰਦੇ।
ਸਾਡੇ ਗਾੜੀ ਬੇਨਤੀ ਆ, ਤੁਸੀਂ ਗਾੜੀ ਬੇਨਤੀ ਸਾਡੇ ਬਾਰੇ ਕਰੋਗੇ ਤੇ ਫਿਰ ਸਾਡਾ ਇਹ ਮਸਲਾ ਕੋਈ ਹੱਲ ਹੋ ਸਕਦਾ ਵਾ।
ਜੀ। ਹਲਕਾ ਖਡੂਰ ਸਾਹਿਬ ਦੇ ਪਿੰਡ ਛਾਬੜੀ ਸਾਹਿਬ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਘਰ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਇਸ ਵੀਰ ਦੇ ਘਰ ਦੇ ਵਿੱਚ ਜਿੱਥੇ ਛੱਤਾਂ ਪਾਟੀਆਂ ਨੇ, ਉੱਥੇ ਤੁਸੀਂ ਘਰ ਦੇ ਹਾਲਾਤ ਇਸ ਕਦਰ ਜਿਹੜੇ ਆ, ਬਰਸਾਤ ਜਿਹੜੀ ਹੋਈ ਹੈ, ਜਿਹੜੀ ਲਗਾਤਾਰ ਬਰਸਾਤ ਹੋਈ ਹੈ ਅਤੇ ਜਿਹੜੇ ਹੜ੍ਹ ਆਏ ਨੇ ਪੰਜਾਬ 'ਚ, ਉਹਨੇ ਇਕੱਲੇ ਕਿਸਾਨਾਂ ਨੂੰ ਮਾਰ ਨਹੀਂ ਮਾਰੀ, ਮਜ਼ਦੂਰਾਂ ਨੂੰ ਵੀ ਵੱਡੇ ਪੱਧਰ ਤੇ ਮਾਰ ਜਿਹੜੀ ਹੈ ਉਸ ਪਾਣੀ ਦੀ ਝੱਲਣੀ ਪਈ ਹੈ। ਤਸਵੀਰ ਤੁਹਾਡੇ ਨਾਲ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ, ਪਿੰਡ ਛਾਬੜੀ ਸਾਹਿਬ ਵਿਖੇ ਪਹੁੰਚੇ ਹਾਂ। ਤਸਵੀਰਾਂ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ। ਪਰਿਵਾਰ ਤੇ ਛੋਟੇ-ਛੋਟੇ ਬੱਚੇ ਜਿਹੜੇ ਆ ਉਹ ਅੱਜ ਬਗੈਰ ਛੱਤ ਤੋਂ ਰਹਿਣ ਦੇ ਲਈ ਮਜਬੂਰ ਨੇ। ਆਹ ਹਾਲਾਤ ਨੇ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਆਹ ਹਾਲਾਤ ਨੇ। ਜਿੰਨੇ ਵੀ ਵੀਰ ਸੇਵਾ ਕਰਨ ਆ ਰਹੇ ਨੇ ਬੰਨਾਂ ਤੋਂ ਲਾ ਲਓ, ਉਹਨਾਂ ਨੂੰ ਜ਼ਰੂਰਤ ਹੈ ਹੁਣ ਪਿੰਡਾਂ ਦੇ ਵਿੱਚ ਜਾ ਕੇ, ਅਜਿਹੇ ਘਰਾਂ ਦੇ ਵਿੱਚ ਜਾ ਕੇ ਵੀ ਸੇਵਾ ਕਰਨ ਦੀ। ਵੀਰ ਮੇਰੇ ਨਾਲ ਮੌਜੂਦ ਹੈ ਜੋ ਕਿ ਜਿਸ ਦਾ ਮਨ ਇੰਨਾ ਕੁ ਉਦਾਸ ਆਪਣਾ ਘਰ ਵੇਖ-ਵੇਖ ਕੇ ਹੁੰਦਾ ਹੈ ਕਿ ਉਸ ਦਾ ਦਿਲ ਕਰਦਾ ਉਹ ਰਵੇ ਕਿੱਥੇ। ਹੁਣ ਆਹ ਜੋ ਤੁਸੀਂ ਪਿੱਛੇ ਛੱਤਾਂ ਦੀ ਤਸਵੀਰ ਵੇਖ ਰਹੇ ਹੋ, ਆਹ ਹਾਲਾਤਾਂ ਦੇ ਵਿੱਚ ਉਹ ਵੀਰ ਰਹਿ ਰਿਹਾ। ਵੀਰੇ, ਕੀ ਨਾਮ ਆ, ਕਿਹੜਾ ਪਿੰਡ ਹੈ ਤੁਹਾਡਾ?
ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਪਿੰਡ ਛਾਬੜੀ ਸਾਹਿਬ ਹੈ ਜੀ।
ਵੀਰੇ, ਕੀ ਹਾਲਾਤ ਬਣੇ ਆ, ਕਦੋਂ ਕੋਠਾ ਡਿੱਗਾ, ਤੁਸੀਂ ਉਦੋਂ ਕਿਸ ਕਿੱਥੇ ਸੀ, ਕਿਵੇਂ ਫਿਰ ਤੁਹਾਡੀ ਸਾਰੇ ਟੱਬਰ ਦੀ ਜਾਨ ਬਚੀ ਹੈ?
ਹਾਂਜੀ, ਇਹ ਅੱਜ ਦੀ ਵੀਹ ਦਿਨ ਹੋ ਚੱਲਿਆ ਜੀ, ਬਰਸਾਤਾਂ ਬਹੁਤ ਜ਼ਿਆਦੀਆਂ ਪੈਂਦੀਆਂ ਸੀ।
ਜੀ।
ਤੇ ਚੋਂਦੇ ਬਹੁਤ ਸੀਗੇ ਤੇ ਅਸੀਂ ਇਸ ਕਮਰੇ ਤੋਂ ਇੱਕ ਬਾਲਾ ਟੁੱਟਾ ਜਦੋਂ, ਤੇ ਉਸ ਵੇਲੇ ਅਸੀਂ ਕਮਰੇ ਚੋਂ ਵੀ ਨਿਕਲ ਕੇ ਫਿਰ ਬਾਹਰ ਰਹਿਣ ਲੱਗੇ, ਦੂਜੇ ਕਮਰੇ 'ਚ ਚਲ ਗਏ ਸੀ ਲਾਗੇ ਕਿਸੇ ਦੇ।
ਜੀ। ਅੱਛਾ ਜੀ।
ਹਾਂਜੀ, ਚੋਂਦੇ ਬਹੁਤ ਸੀ, ਫਿਰ ਰਿਹਾ ਨਹੀਂ ਜਾਂਦਾ। ਫਿਰ ਬਾਅਦ ਵਿੱਚ ਇੱਕਦਮ ਬਿਜਲੀ ਪਈ ਆ ਤੇ ਉਸ ਟਾਈਮ ਕਮਰੇ ਵੀ ਡਿੱਗ ਪਏ ਤੇ ਨਾਲ ਕੰਧਾਂ ਪਾੜ ਗਈਆਂ ਸਾਡੀਆਂ।
ਵੀਰ ਜੀ, ਕਿੰਨੇ ਚਿਰ ਤੋਂ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਜੀ?
ਇਹ ਤੇ ਇਦਾਂ ਹੀ ਬਸ ਹੀ ਹਾਲਾਤ ਕੋਈ ਦੱਸ ਹੀ ਨਹੀਂ ਸਕਦੇ ਜ਼ਿੰਦਗੀ ਦੇ ਜੀ।
ਅੱਛਾ ਜੀ।
ਹਾਂਜੀ।
ਕੰਮ ਕਾਹਦਾ ਕਰਦੇ ਵੀਰੇ?
ਕੰਮ ਦਿਹਾੜੀ ਧੱਪਾ ਕਰੀਦਾ ਜੀ।
ਅੱਛਾ ਜੀ।
ਹਾਂਜੀ।
ਤੇ ਵੀਰੇ ਫਿਰ ਦਿਹਾੜੀ ਧੱਪੇ ਤੇ ਜਦੋਂ ਮੰਨ ਲਓ ਚਾਰ ਸੌ ਪੰਜ ਸੌ ਰੁਪਿਆ ਦਿਹਾੜੀ ਮਿਲਦੀ, ਉੱਪਰੋਂ ਹੁਣ ਜਦੋਂ ਬਰਸਾਤਾਂ ਪਈਆਂ ਉਹ ਵੀ ਨਹੀਂ ਲੱਗੀ ਹੋਣੀ, ਤੇ ਫਿਰ ਗੁਜ਼ਾਰਾ ਕਿਵੇਂ ਹੋਇਆ ਘਰ ਦਾ?
ਹਾਂਜੀ। ਗੁਜ਼ਾਰਾ ਬਸ ਇੱਦਾਂ ਨਹੀਂ, ਕਦੀ ਕਿਸੇ ਤੋਂ ਫੜ, ਜਿਹੜੇ ਸੇਵਾ ਕਰਦੇ ਸੀ ਬੜੇ ਜ਼ਿਆਦਾ ਉਹਨਾਂ ਨੂੰ ਫੋਨ ਕਰਦੇ ਰਹੇ, ਮੈਸੇਜ ਕਰਦੇ ਰਹੇ ਆ, ਜੇ ਜਿਹੜਾ ਵੀ ਕੋਈ ਸਰਪੰਚ ਆ ਜਾਂ ਕੋਈ ਐਮ ਐਲ ਏ, ਪਰ ਕਿਸੇ ਨੇ ਕੋਈ ਬਾਂਹ ਨਹੀਂ ਫੜੀ।
ਹਾਂ ਹਾਂ।
ਇੱਦਾਂ ਬਸ ਦੁੱਖਾਂ 'ਚ ਲੰਘ ਗਏ ਟਾਈਮ।
ਦੁੱਖਾਂ ਜੀ। ਅੱਛਾ ਜੀ।
ਹਾਂਜੀ।
ਤੇ ਇਹ ਕਿੰਨੇ ਕਮਰੇ ਸੀ ਟੋਟਲ ਤੁਹਾਡੇ ਜਿਹੜੇ ਇਸ ਵਕਤ ਜਿਹੜੇ ਆ ਅਸਮਾਨੀ ਬਿਜਲੀ ਦਾ ਸ਼ਿਕਾਰ ਹੋਏ ਆ, ਮੀਂਹ ਦਾ ਸ਼ਿਕਾਰ ਹੋਏ?
ਇਹ ਤਿੰਨ ਕਮਰੇ ਸੀਗੇ ਤੇ ਇੱਕ ਰਸੋਈ ਆ ਜੀ।
ਅੱਛਾ, ਤਿੰਨ ਕਮਰੇ ਕਿ ਸਾਰੇ ਹੀ ਮਤਲਬ ਚੋਂਦੇ ਸਾਰੇ ਹੀ?
ਹਾਂਜੀ, ਚੋਂਦੇ ਖਤਮ ਹੋ ਗਏ ਸਾਰੇ, ਕੰਧਾਂ ਪਾੜ ਗਈਆਂ, ਛੱਤਾਂ ਡਿੱਗ ਪਈਆਂ ਜੀ।
ਅੱਛਾ, ਇਹ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਬੌੜਿਆ ਵੀਰੇ?
ਨਹੀਂ ਜੀ, ਕੋਈ ਰਿਸ਼ਤੇਦਾਰ ਨਹੀਂ ਬੌੜਿਆ ਜੀ।
ਜੀ
ਬੜੇ ਬੇਨਤੀਆਂ ਕੀਤੀਆਂ ਪਰ ਕਿਸੇ ਨੇ ਕੋਈ ਬਾਂਹ ਨਹੀਂ ਫੜੀ।
ਜੀ। ਜਿੰਨੇ ਵੀ ਸੇਵਾ ਸੰਸਥਾਵਾਂ ਵਾਲੇ ਇਸ ਵੀਡੀਓ ਨੂੰ ਵੇਖ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ ਵੀਰਾਂ ਦੀ, ਜਿਹੜੇ ਕੋਠੇ ਪਾ ਕੇ ਦਿੰਦੇ ਨੇ, ਕੀ ਉਹਨਾਂ ਨੂੰ ਤਾਂ ਸੰਪਰਕ ਕੀਤਾ? ਤੁਹਾਨੂੰ ਆਸ ਹੈ ਉਹਨਾਂ ਕੋਲ ਵੀ ਉਹ ਸਾਡਾ ਘਰ ਬਣਾ ਦੇਣਗੇ?
ਹਾਂਜੀ, ਅੱਜ ਵੀਹ ਦਿਨ ਹੀ ਹੋਏ ਲਗਾਤਾਰ ਹੀ ਉਹਨਾਂ ਨਾਲ ਜੀ ਕਰਨ ਦੇ ਆ ਜੀ, ਪਰ ਕੋਈ ਜਵਾਬ ਹੀ ਨਹੀਂ ਦਿੰਦੇ ਗਾੜੀਆਂ ਜੀ।
ਜੀ। ਅੱਛਾ ਜੀ।
ਹਾਂਜੀ, ਬੜੇ ਜਿਹੜੇ ਕੋਈ ਮੰਤਰੀ ਲੀਡਰ ਇੰਸਟਾਗ੍ਰਾਮ 'ਤੇ ਕੋਈ ਸਟੋਰੀਆਂ ਪਾਉਂਦੇ ਆ।
ਜੀ।
ਸੇਵਾ ਅੱਜ ਕੱਲ੍ਹ ਕੋਈ ਨਹੀਂ ਕਰਦਾ, ਸਿਰਫ ਲੋਕ ਵਿਖਾਵੇ ਦਾ ਕਰਕੇ ਬਸ ਕੈਮਰਾ ਹੋਣਾ ਚਾਹੀਦਾ ਫੇਰ ਹੀ ਲੋਕ ਸੇਵਾ ਕਰਦਾ, ਉੱਦਾਂ ਗਰੀਬ ਦੀ ਕੋਈ ਸੇਵਾ ਨਹੀਂ ਕਰਦਾ ਜੀ।
ਉੱਦਾਂ ਕੋਈ ਸੇਵਾ ਨਹੀਂ ਕਰਦੇ?
ਨਹੀਂ ਜੀ, ਉੱਦਾਂ ਗਰੀਬ ਦੀ ਕੋਈ ਸੇਵਾ ਨਹੀਂ ਕਰਦਾ।
ਅੱਛਾ ਜੀ।
ਹਾਂਜੀ।
ਤਾਂ ਬਈ ਅ, ਇਹ ਬੱਚੇ ਕਿੰਨੇ ਬੱਚੇ ਨੇ ਤੇ ਪਰਿਵਾਰ ਦੇ ਵਿੱਚ ਟੋਟਲ ਕਿੰਨੇ ਮੈਂਬਰ ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ ਜੀ?
ਹਾਂਜੀ, ਤਿੰਨ ਮੇਰੇ ਬੱਚੇ ਆ ਜੀ, ਇੱਕ ਵਾਈਫ ਆ ਅਤੇ ਇੱਕ ਮੰਮੀ ਜੀ, ਇੱਕ ਭਰਾ ਵਾ ਜੀ।
ਜੀ।
ਉਹ ਥੋੜ੍ਹਾ ਨਸ਼ੇ ਪਤੇ ਦਾ ਆਦੀ ਹੋ ਗਿਆ, ਨਸ਼ੇ ਕਰਦਾ ਜੀ।
ਅੱਛਾ। ਅੱਛਾ ਜੀ।
ਹਾਂਜੀ।
ਸੋ ਮਾਤਾ ਜੀ ਨਾਲ ਵੀ ਗੱਲ ਜ਼ਰੂਰ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸਵਿੰਦਰ ਕੌਰ ਮੇਰਾ ਨਾਮ ਆ, ਛਾਪੜੀ ਸਾਹਿਬ ਦੇ ਰਹਿਣ ਵਾਲੇ ਹਾਂ ਵੀਰ ਜੀ।
ਕੀ ਹਾਲਾਤ ਹੈ ਘਰ ਦੇ?
ਤੇ ਹਾਲਾਤ ਤਾਂ ਅਸੀਂ ਤੁਹਾਨੂੰ ਕੋਈ ਦੱਸ ਹੀ ਨਹੀਂ ਸਕਦੇ, ਤੁਹਾਨੂੰ ਅੱਗੇ ਵੀ ਕਿਹਾ ਸੀ।
ਹਾਂਜੀ ਹਾਂਜੀ।
ਕਿਉਂ ਅਸੀਂ ਬਹੁਤ ਚਿਰ ਤੋਂ ਹੀ ਇਹਦੇ ਵਿੱਚ ਗੁਜ਼ਾਰਾ ਕਰਦੇ ਰਹੇ ਘਰ ਦੇ ਵਿੱਚ ਇਹ।
ਅੱਛਾ ਜੀ।
ਤੇ ਬੜਾ ਬੜੀ ਮੁਸ਼ਕਲ ਦੇ ਨਾਲ ਰਹਿ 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 ਕੇ ਅਸੀਂ ਇਹਨਾਂ ਨੂੰ ਮੈਂ ਬੱਚਿਆਂ ਨੂੰ ਪਾਲਿਆ ਵੀ ਹੈ, ਤੇ ਪਰ ਕੋਈ ਭੈਣ ਭਰਾ ਬਾਂਹ ਨਹੀਂ ਫੜਦਾ ਹੁੰਦਾ।
ਜੀ। ਅੱਛਾ ਜੀ।
ਕਦੀ ਭੁੱਖੇ ਵੀ ਰਹਿ ਲੈਣਾ, ਕਦੀ ਅਸੀਂ ਖਾ ਕੇ ਵੀ ਸੌਣਾ, ਕਦੀ ਨਹੀਂ ਵੀ ਖਾ ਕੇ ਸੌਂਦੇ ਹੁੰਦੇ, ਤੇ ਬੜੀ ਮੁਸ਼ਕਲ ਦੇ ਨਾਲ ਰਹਿੰਦੇ ਰਹੇ ਇੱਥੇ।
ਜੀ।
ਇੱਕ ਸਿਰਫ ਇਹ ਘਰ ਨਹੀਂ ਵੇਚਿਆ ਇੱਥੋਂ, ਇਹ ਘਰ ਵੇਚ ਕੇ ਨਹੀਂ ਅਸੀਂ ਕਿਤੇ ਗਏ।
ਅੱਛਾ ਜੀ।
ਤੇ ਪਰ ਅਸੀਂ ਬਹੁਤ ਕਦੀ ਮੱਝ ਗਾਂ ਕੋਈ ਲੈ ਲੈਣੀ, ਉਹ ਪਾਲ ਲੈਣੀ, ਤੇ ਉਹ ਚੱਲ ਕਿਤੇ ਥੋੜ੍ਹਾ ਬਹੁਤਾ ਕ- ਕਰਜ਼ਾ ਚੜ੍ਹ ਜਾਣਾ, ਉਹ ਲਾਹ ਲੈਣਾ।
ਜੀ।
ਹੁਣ ਵੀ ਕਰਜ਼ੇ ਤੇ ਅਸੀਂ ਬਹੁਤ ਥੱਲੇ ਆਏ ਫੇਰ ਵੀ।
ਅੱਛਾ ਜੀ।
ਤੁਹਾਨੂੰ ਦੱਸਿਆ ਵੀ ਚਾਰ ਸਾਲ ਤੋਂ ਬੇਟਾ ਸੀ ਜੇਲ੍ਹ ਦੇ ਵਿੱਚ ਵੱਡਾ, ਤੇ ਉਹਦੇ ਨਾਲ ਮੁੜ ਕੇ ਵੀ ਕਰਜ਼ਾ ਚੁੱਕ ਚੁੱਕ ਕੇ ਉਹਨੂੰ ਹੁਣ ਅਸੀਂ ਜ਼ਮਾਨਤ ਕਰਾਈ, ਪੰਦਰਾਂ ਹਜ਼ਾਰ ਅਸੀਂ ਜ਼ਮਾਨਤ ਤੇ ਮੁੱਲ ਵੀ ਲਈ।
ਜੀ। ਜੀ। ਮੁੰਡਾ ਨਸ਼ੇ ਕਰਦਾ ਮਾਤਾ?
ਕਰਦਾ, ਨਸ਼ੇ ਕਰਦਾ ਵੀ।
ਨਸ਼ੇ ਕਰਦਾ, ਅੱਛਾ।
ਹਾਂਜੀ, ਉਹ ਫਿਰ ਕਤਲ ਇਹਨਾਂ ਦੇ ਉੱਤੇ ਪੈ ਗਿਆ, ਛੱਪੜ 'ਚ ਟੀਕਾ ਲਾ ਕੇ ਮੁੰਡਾ ਡੁੱਬ ਕੇ ਤੇ ਮਰ ਗਿਆ ਇਹ।
ਅੱਛਾ। ਅੱਛਾ ਜੀ।
ਉਹ ਇਹਨਾਂ ਦੇ ਉੱਤੇ ਪੈ ਗਿਆ। ਫਿਰ ਇਸ ਤਰ੍ਹਾਂ ਵੀ ਹੁਣ ਨਸ਼ਾ ਤੇ ਸਾਰਾ ਮੁਲਕ ਕਰੀ ਜਾਂਦਾ ਵੀਰ ਜੀ, ਤੇ ਇਹ ਕਾਰਨ ਮੁੜ ਕੇ ਹਾਂ ਨਾ ਆਹ ਸਾਡੇ ਕੱਲ੍ਹ ਵੀ ਮੁੰਡਾ ਇੱਕ ਵੀਰ ਜੀ ਮਰਿਆ ਵਾ ਟੀਕੇ ਦੇ ਨਾਲ।
ਹਾਂ, ਸਰਕਾਰਾਂ ਦੇ ਮਾਤਾ ਕਹਿੰਦੀਆਂ ਨਸ਼ਾ ਬੰਦ ਹੋ ਗਿਆ। ਅੱਛਾ। ਅੱਛਾ।
ਉਹਦੀ ਵੀ ਅੱਜ ਵੀਡੀਓ ਬਣਾ ਕੇ ਪਿੰਡ 'ਚ ਆਏ, ਪੱਤਰਕਾਰ ਵੀ ਆਏ, ਪੁਲਿਸ ਵੀ ਆਈ, ਉਹਨਾਂ ਨੇ ਖੜੀ ਬਣਾ ਕੇ ਅੱਜ ਸਾਰਾ ਕੁਛ ਵੀ ਨਸ਼ੇ ਦੇ ਕਾਰਨ ਉਹਦੇ ਵੀ ਬੱਚੇ ਦੋ ਛੋਟੇ ਛੋਟੇ ਆ।
ਅੱਛਾ ਜੀ। ਮਾਤਾ ਜੀ, ਹੁਣ ਜਿਹੜੇ ਹਾਲਾਤਾਂ 'ਚ ਤੁਸੀਂ ਰਹਿ ਰਹੇ ਹੋ, ਕੋਠੇ ਅਸੀਂ ਵੇਖ ਰਹੇ ਹਾਂ ਕਿ ਡਿੱਗੇ ਆ, ਕਈ ਮਦਦ ਦੀ ਗੁਹਾਰ ਜਿਹੜੇ ਦਾਨੀ ਵੀਰ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਕੀ ਤੁਸੀਂ ਉਹਨਾਂ ਤੋਂ ਆਸ ਰੱਖਦੇ ਹੋ ਵੀ ਤੁਹਾਡਾ ਘਰ ਬਣਾ ਕੇ ਦੇਣ?
ਹਾਂਜੀ,
ਕੀ ਕਹਿਣਾ ਚਾਹੋਗੇ?
ਉਹ ਤੇ ਹੁਣ ਰੱਬ ਆਸਰੇ ਹੀ ਹੈ ਵੀਰ ਜੀ, ਕੋਈ ਮਦਦ ਕਰ ਸਕਦਾ ਵਾ, ਕੋਈ ਨਹੀਂ ਕਰ ਸਕਦਾ।
ਜੀ।
ਇਹ ਵੱਡੇ ਲੋਕਾਂ ਦੀ ਮਦਦ ਹੁੰਦੀ ਆ, ਗਰੀਬਾਂ ਦੀ ਮਦਦ ਕੋਈ ਨਹੀਂ ਕਰ ਸਕਦਾ।
ਜੀ।
ਇਹ ਤੇ ਹੁਣ ਤੁਹਾਡੇ ਗਾੜੀ ਬੇਨਤੀ ਆ, ਤੁਸੀਂ ਗਾੜੀ ਬੇਨਤੀ ਸਾਡੇ ਬਾਰੇ ਕਰੋਗੇ ਤੇ ਫਿਰ ਸਾਡਾ ਇਹ ਮਸਲਾ ਕੋਈ ਹੱਲ ਹੋ ਸਕਦਾ ਵਾ, ਉਸ ਤਰ੍ਹਾਂ ਨਹੀਂ।
ਜੀ। ਜੀ, ਬਿਲਕੁਲ। ਆਪਾਂ ਵੀਰ ਦੇ ਨਾਲ ਦੁਬਾਰਾ ਗੱਲ ਕਰਾਂਗੇ।
ਹਾਂਜੀ।
ਨਾਲੇ ਜਿੰਨੇ ਵੀ ਵੀਰ ਦੇਖ ਰਹੇ ਨੇ ਇਸ ਵੀਡੀਓ ਨੂੰ, ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਹੱਥ ਬੰਨ੍ਹ ਕੇ, ਕਿ ਦੋਸਤੋ, ਭੁੱਲ ਕੇ ਵੀ ਇਸ ਵੀਡੀਓ ਨੂੰ ਸਕਿਪ ਨਾ ਕਰਿਓ ਅਤੇ ਜੇਕਰ ਤੁਸੀਂ ਇਹ ਪਰਿਵਾਰ ਦੀ ਕਿਸੇ ਪ੍ਰ- ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਸ ਪਰਿਵਾਰ ਦੀ ਜਿਹੜੀ ਹੈ ਉਹ ਕੋਈ ਮਦਦ ਹੋ ਸਕੇ। ਵੀਰੇ, ਆਪਣਾ ਨੰਬਰ ਜਿਹੜਾ ਜਿਸ ਤੇ ਕੋਈ ਗੂਗਲ ਪੇ ਵਗੈਰਾ ਚੱਲਦਾ, ਉਹ ਵੀ ਦੱਸ ਦਿਓ ਤੇ ਇਹ ਪਿੰਡ ਬਾਰੇ ਦੁਬਾਰਾ ਆਪਣਾ ਐਡਰੈਸ ਦੱਸ ਦਿਓ ਵੀ ਜੇ ਕਿਸੇ ਨੇ ਘਰ ਆ ਕੇ ਵੇਖਣੇ ਹਾਲਾਤ ਹੋਣ, ਉਹ ਕਿੱਥੇ, ਕਿਹੜੇ ਪਿੰਡ ਆਵੇ ਤੇ ਕਿਹੜੇ ਨੰਬਰ ਤੇ ਸੰਪਰਕ ਕਰੇ। ਜਿੰਨੇ ਵੀ ਦਾਨੀ ਸੱਜਣ ਦੇਖ ਰਹੇ, ਉਹਨਾਂ ਨੂੰ ਦੱਸ ਦੇ ਮੇਰਾ ਭਰਾ।
ਹਾਂਜੀ, ਇਹ ਜੀ ਪਿੰਡ ਛਾਪੜੀ ਸਾਹਿਬ, ਤਹਿਸੀਲ ਖਡੂਰ ਸਾਹਿਬ ਹੈ ਜੀ।
ਜੀ।
ਤੇ ਜਿਹੜਾ ਮੋਬਾਈਲ ਨੰਬਰ ਹੈ ਜੀ ਮੇਰਾ ਬਿਆਸੀ ਛੇ ਸੰਤਾਲੀ ਇਕਹੱਤਰ ਪੰਜ ਸਤੱਤਰ, ਬਿਆਸੀ ਛੇ ਸੰਤਾਲੀ ਇਕਹੱਤਰ ਪੰਜ ਸਤੱਤਰ।
ਇੱਕ ਵਾਰ ਫਿਰ। ਜੀ, ਸੋ ਅ, ਵੀਰ ਦੇ ਵੱਲੋਂ ਇਹੀ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਪਰਿਵਾਰ ਦੇ ਜਿਹੜੇ ਹਾਲਾਤ ਨੇ, ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ। ਆਹ ਹਾਲਾਤ ਨੇ ਉਸ ਪਰਿਵਾਰ ਦੇ ਅਤੇ ਉਹਨਾਂ ਦੇ ਸਿਰ ਤੇ ਇਹ ਹੈ ਕਿ ਉਹ ਵੀਰ ਕਹਿੰਦਾ ਕਿ ਦਿਹਾੜੀ ਦੱਪਾ ਕਰਕੇ ਹੁਣ ਚਲੋ ਘਰ ਦਾ ਰੋਟੀ ਦਾ ਤੇ ਕਰ ਲੈਂਗੇ, ਲੇਕਿਨ ਜੇ ਸਿਰ ਤੇ ਛੱਤ ਦਾ ਕੋਈ ਹੀਲਾ ਕਰਦੇ ਵੀਰ ਭਰਾ ਤੇ ਉਹਦੇ ਉਹ ਦੇਣਦਾਰ ਹੋਣਗੇ, ਉਹਦੇ ਧੰਨਵਾਦੀ ਹੋਣਗੇ। ਜਿੱਥੋਂ ਤੱਕ ਵੀ ਤੁਸੀਂ ਇਹ ਵੀਡੀਓ ਦੇ ਰਾਹੀਂ ਸਾਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਇਹੀ ਬੇਨਤੀ ਕਰਨਾ ਚਾਹਾਂਗੇ ਹੱਥ ਬੰਨ੍ਹ ਕੇ ਦੋਸਤੋ ਕਿ ਜੇਕਰ ਤੁਸੀਂ ਇਹ ਪਰਿਵਾਰ ਦੀ ਮਦਦ ਨਹੀਂ ਕਰ ਕਰ ਸਕਦੇ ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਛੱਤ ਛੱਤ ਉਹ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਉਹ ਛੱਤ ਥੱਲੇ ਰਹਿਣ ਤੇ ਉਹਨਾਂ ਦਾ ਆਉਣ ਵਾਲਾ ਜੀਵਨ ਜਿਹੜਾ ਉਹ ਸੁਖਾਲਾ ਹੋਵੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.